ਮਰੀ ਖੁਸ਼ੀ ਦੀ ਗੱਲ ਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਪੀ ਡਬਲਯੂ ਡੀ ਮਿਨਿਸਟਰ ਈਟੀਓ ਸਾਹਿਬ ਤੇ ਸਾਡੇ ਮਲੋਜ਼ ਮਾਰਕੀਟ ਕਮੇਟੀ ਦੇ ਚੇਅਰਮੈਨ ਕਰਨ ਸਿਉੜਾ ਜੀ ਇਹਨਾਂ ਸਾਰਿਆਂ ਦੀ ਮਿਹਨਤ ਦੇ ਨਾਲ ਅੱਜ ਨਿਜ਼ਾਮਪੁਰ ਪਿੰਡ ਨੂੰ ਟੱਚ ਹੁੰਦੀਆਂ ਜਿੰਨੀਆਂ ਵੀ ਸੜਕਾਂ ਨੇ ਉਹ ਚਾਹੇ ਤੁਸੀਂ ਸੈਂਸਰ ਕਾਲਜ ਨੂੰ ਲਾ ਲਓ ਚਾਹੇ ਜੰਡਾਲੀ ਨੂੰ ਲਾ ਲਓ ਜਿੰਨੀਆਂ ਵੀ ਸੜਕਾਂ ਨੇ ਇਹ ਸਾਰੀਆਂ ਸੜਕਾਂ ਦਾ ਅੱਜ ਇੱਥੇ ਨੀ ਪੱਥਰ ਰੱਖਿਆ ਔਰ ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਜਿਹੜਾ ਗੁਰੂ ਘਰ ਸਿੱਧਸਰ ਜਿੱਥੇ ਕਿ ਬਹੁਤ ਮਾਨਤਾ ਦੂਰੋਂ ਦੂਰੋਂ ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਨਤਮਸਤਕ ਹੁਣ ਆਉਂਦੀ ਹੈ ਤੇ ਉਸ ਗੁਰੂ ਘਰ ਨੂੰ ਜਾਣ ਵਾਲੀ ਜਿਹੜੀ ਸੜਕਾ ਉਸ ਨੂੰ ਬਣਾਇਆ ਜਾਵੇ ਤੇ ਅੱਜ ਉਸੇ ਲੜੀ ਦੇ ਤਹਿਤ ਕਿਉਂਕਿ ਹਲਕੇ ਦੇ ਵਿੱਚ ਚਾਹੇ ਕੋਈ ਹਲਕੀ ਜਿਹੀ ਟੁੱਟੀ ਹੋਈ ਸੜਕਾਂ ਉਹ ਸਾਰੀਆਂ ਸੜਕਾਂ ਦਾ ਨਵੀਨੀਕਰਨ ਹੋ ਰਿਹਾ ਔਰ ਇਹਦੇ ਹੀ ਮੱਦੇ ਨਜ਼ਰ ਅੱਜ ਨਿਜ਼ਾਮਪੁਰ ਪਿੰਡ ਦੇ ਵਿੱਚ ਇਹਦੇ ਵਿੱਚ ਅੱਜ ਕੁੱਪ ਸਿਧਸਰ ਕਾਲਜ ਤੋਂ ਖੰਨਾ ਮਲੇਰਕੋਟਲਾ ਰੋਡ ਸਿਧਸਰ ਤੋਂ ਜੰਡਾਲੀ ਮਲੋਦ ਭਾਡੇ ਵਾਲ ਰੋਡ ਤੋਂ ਨਿਜ਼ਾਮਪੁਰ ਇਹ ਤਿੰਨ ਸੜਕਾਂ ਜਿਹੜੀਆਂ ਕਿ ਨਿਜ਼ਾਮਪੁਰ ਦੇ ਨਾਲ ਜੋੜਦੀਆਂ ਨੇ ਤੇ ਇਸ ਤੋਂ ਇਲਾਵਾ ਕੁੱਪ ਮਲੋਦ ਰੋਡ ਤੋਂ ਬੁਦੇਸ਼ਾ ਅਪ ਟੂ ਐਮਸੀ ਲਿਮਟ ਜਿਹੜੀ ਮਲੋਦ ਦੀ ਸੜਕਾਂ ਇਹ ਸੜਕ ਦਾ ਵੀ ਅੱਜ ਨਹੀਂ ਪੱਥਰ ਰੱਖਣਾ ਅੱਜ ਤਕਰੀਬਨ ਕੁੱਲ ਜਿਹੜੀਆਂ ਨੇ ਇਹ ਚਾਰ ਵੱਖ-ਵੱਖ ਲਿੰਕ ਸੜਕਾਂ ਨੇ ਜਿਹੜੀਆਂ ਕਿ ਵੱਖ-ਵੱਖ ਪਿੰਡਾਂ ਨੂੰ ਵੱਖ-ਵੱਖ ਇਲਾਕਿਆਂ ਨੂੰ ਜੋੜਦੀਆਂ ਨੇ ਕਾਲਜ ਨੂੰ ਵੀ ਇਹ ਸੜਕ ਜੋੜਦੀ ਆ ਇਹਦਾ ਅਜੇ ਨਹੀਂ ਪੱਥਰ ਰੱਖਿਆ ਤੇ ਸਾਰੀ ਜਿਹੜੇ ਇਲਾਕਾ ਵਾਸੀ ਨੇ ਬੜੀ ਖੁਸ਼ੀ ਦੀ ਲਹਿਰ ਆ ਕਿ ਇਲਾਕੇ ਦੇ ਵਿੱਚ ਕਿਉਂਕਿ ਪਿਛਲੇ 5 ਸਾਲ ਚਾਹੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਪਿਛਲੇ ਸਾਲ ਕਾਲੀਆਂ ਦੀ ਸਰਕਾਰ ਸੀ ਇਹਨਾਂ ਨੇ ਹਲਕੇ ਦੀਆਂ ਸੜਕਾਂ ਦਾ ਜੋ ਬੁਰਾ ਹਾਲ ਕੀਤਾ ਸੀ ਉਸ ਬੁਰਾ ਹਾਲ ਨੂੰ ਹੌਲੀ-ਹੌਲੀ ਕਰਕੇ ਠੀਕ ਕਰ ਰਹੇ ਆ ਭਾਵੇਂ ਤੁਸੀਂ ਲਾ ਲਓ ਵੀ ਅ ਅਸੀਂ ਵੀ ਜੇ ਨੂੰ ਜਾਂਦੇ ਸੀ ਤਾਂ ਸੜਕਾਂ ਦਾ ਬੁਰਾ ਹਾਲ ਸੀ ਮਲੋਦ ਨੂੰ ਜਾਂਦੇ ਸੀ ਸੜਕਾਂ ਦਾ ਬੁਰਾ ਹਾਲ ਸੀ ਜਿੰਨੀਆਂ ਵੀ ਸੜਕਾਂ ਜਿਹੜੀਆਂ ਮੇਨ ਵੱਡੀਆਂ ਸੜਕਾਂ ਸੀ ਉਹ ਪਹਿਲੇ 1.5 ਸਾਲ ਦੇ ਵਿੱਚ ਬਣਾ ਕੇ ਕੰਪਲੀਟ ਕੀਤੀਆਂ ਤੇ ਉਸ ਤੋਂ ਬਾਅਦ ਹੁਣ ਲਿੰਕ ਸੜਕਾਂ ਨੂੰ ਅਸੀਂ ਬਣਾ ਰਹੇ ਆ ਭਾਵੇਂ ਕਿ ਸਾਡਾ ਕੇਂਦਰ ਸਰਕਾਰ ਨੇ ਹਜਾ ਵੀ ਜਿਹੜਾ ਰੂਰਲ ਡਵੈਲਪਮੈਂਟ 8000 ਕਰੋੜ ਰੁਪਈਆ ਜਿਹੜਾ ਕਿ ਪਿਛਲੇ ਸਾਲ ਤੱਕ ਬਣਦਾ ਸੀ ਤੇ ਹੁਣ ਮੈਨੂੰ ਲੱਗਦਾ ਕਿ 10-11000 ਕਰੋੜ ਰੁਪਈਆ ਬਣ ਜਾਣਾ ਕਿ ਭਾਵੇਂ ਉਹ ਕੇਂਦਰ ਸਰਕਾਰ ਦੀ ਬੀਜੇਪੀ ਸਰਕਾਰ ਨੇ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ ਪਰ ਫਿਰ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਕਿਸਾਨਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਆਮ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਪਿੰਡਾਂ ਵਿੱਚ ਰਹਿੰਦੇ ਗਰੀਬ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਤਾਂ ਕਿ ਉਹਨਾਂ ਨੂੰ ਚੰਗੀਆਂ ਸੜਕਾਂ ਮਿਲਣ ਤਾਂ ਕਿ ਸਾਡਾ ਜਿਹੜਾ ਪੰਜਾਬ ਆ ਉਹਦਾ ਵਿਕਾਸ ਹੋ ਸਕੇ ਤੇ ਇਸੇ ਲੜੀ ਦੇ ਤਹਿਤ ਹੀ ਸਾਡੇ ਹਲਕੇ ਦੇ ਵਿੱਚ ਇਸ ਫੇਜ਼ ਦੇ ਵਿੱਚ ਤਕਰੀਬਨ 57 ਸੜਕਾਂ ਨੇ ਉਹ ਜਣੀਆਂ ਪਾਸ ਹੋਈਆਂ ਨੇ ਜਿਨ੍ਹਾਂ ਦਾ ਕਿ ਅਸੀਂ ਵਾਰੀ-ਵਾਰੀ ਕਰਕੇ ਰੋਜ਼ ਤੁਸੀਂ ਦੇਖ ਰਹੇ ਹੋ ਕਿ ਕੋਈ ਨਾ ਕੋਈ ਨਵੀਂ ਸੜਕ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ